ਮਾਲ ਜਨਮ ਜਨਮ ਦੀ ਕਟਿਰੀਆ ਸੱਜਣਾ ਸੱਚਾ ਪਾਤਸ਼ਾਹ ਸਰ ਸ਼ਾਹਨ ਸ਼ਾਹ ਜਿਸ ਪਾਸ ਬੈਠਿਆ ਸੋਹੀਆ ਸਗਣਾ ਦਾਮੇ ਸਾਹ ਸਤਨਾਮ ਸ਼੍ਰੀ ਲਾ ਕੰਨਵਾ ਕੋਈ ਜਾਣ ਹਸਿਉ ਦੇਵੈ ਜੋਰ ਚਰਨਾ ਗਉ ਭਗਵ ਸੁਬਰਸਨਾ ਦੀਜੈ ਰਾਣੀ ਕੋਰ ਕੋਈ ਜਾਣ ਹਸਿਉ ਦੇਵੈ ਜੋਰ ਚਰਨਾ ਗਉ ਭਗਵ ਸੁਬਰਸਨਾ ਜੀਜਾ ਪ੍ਰਾਣ ਅਕੂਰ ਆ ਮਨ ਤਨ ਨਿਰਮਲ ਕਰ ਤਖਿਆਰੋ ਹਰ ਸਿੱਚਾ ਸੁਦਾ ਸੰਜੋਰ ਯਾਰਸ ਮੈਂ ਮਗਲ ਹਉਤ ਕਿਰਪਾ ਤੇ ਮਾਬਖੀ ਕਿ ਤੋ ਤੁਮਰੀ ਹੋਰ ਅਬਹ ਪਦ ਧਾਨ ਸਿਮਰਨ ਸੁਆਮੀ ਕੋ ਪ੍ਰਭ ਨਾਨਕ ਬੰਧਨ ਸੂਰ ਆਇਓ ਸ਼ਰਨ ਧੀਨ ਦੁਖ ਭੰਡਨ ਕਿ ਤੋ ਤੁਮਰੀ ਹੋਰ ਨਾਨਕ ਬੰਧਨ ਛੋੜ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ